ਹਾਂਜੀ, ਸਾਰੇ ਹੀ ਦੋਸਤਾਂ ਨੂੰ ਸਤਿ ਸ਼੍ਰੀ ਅਕਾਲ। ਜਿੰਨੀਆਂ ਵੀ ਸਾਡੀਆਂ ਪੰਜਾਬ ਦੇ ਵਿੱਚ ਸਮਾਜ ਸੇਵੀ ਸੰਸਥਾਵਾਂ ਜਾਂ ਸਾਡੇ ਦਾਨੀ ਸੱਜਣ ਮਿੱਤਰ ਇਸ ਵੀਡੀਓ ਨੂੰ ਦੇਖ ਰਹੇ ਆ, ਤਾਂ ਇਸ ਵੀਡੀਓ ਨੂੰ ਸਕਿੱਪ ਨਹੀਂ ਕਰਨਾ, ਛੱਡਣਾ ਨਹੀਂ ਹੈਗਾ। ਪੂਰੀ ਵੀਡੀਓ ਦੇਖ ਕੇ ਤਾਂ ਤੁਹਾਡਾ ਇਹ ਬਹੁਤ ਵੱਡਾ ਇੱਕ ਪੁੰਨ ਦਾ ਕੰਮ ਹੋ ਜਾਣਾ। ਮੈਂ ਖੜ੍ਹਿਆ ਅੱਜ ਪਿੰਡ ਹੈ ਬਹਾਦਰਪੁਰ, ਜ਼ਿਲ੍ਹਾ ਮਾਨਸਾ ਦਾ ਪਿੰਡ ਹੈ, ਪਿੰਡ ਬਹਾਦਰਪੁਰ, ਤਹਿਸੀਲ ਬੁਢਲਾਡਾ, ਬਰੇਟਾ ਸ਼ਹਿਰ ਦੇ ਬਿਲਕੁਲ ਨਾਲ ਪੈਂਦਾ ਪਿੰਡ ਇਹ, ਲਗਭਗ ਕਿਲੋਮੀਟਰ ਦੀ ਫਰਕ ਵਕਫਾ ਗਾ। ਜ਼ਿਲ੍ਹਾ ਮਾਨਸਾ, ਤਹਿਸੀਲ ਬੁਢਲਾਡਾ, ਪਿੰਡ ਹੈਗਾ ਬਹਾਦਰਪੁਰ। ਇੱਥੋਂ ਇੱਕ ਬਹੁਤ ਹੀ ਗਰੀਬ ਪਰਿਵਾਰ, ਬਸ ਬਜ਼ੁਰਗ ਮਾਤਾ ਅਤੇ ਉਹਨਾਂ ਦੇ ਘਰ ਵਾਲੇ ਨੇ, ਬਾਬਾ ਜੀ ਸਾਡੇ ਦੋ ਹੀ ਨੇ। ਅਤੇ ਅਸੀਂ ਇੱਕ ਆਹ ਤਸਵੀਰ ਮੈਂ ਦਿਖਾ ਰਿਹਾ, ਲੰਮੇ ਸਮੇਂ ਤੋਂ ਅਸੀਂ ਦੇਖ ਰਹੇ ਹਾਂ ਕਿ ਸਾਡੇ ਮੀਂਹ ਬਹੁਤ ਪੈ ਰਿਹਾ ਇਸ ਏਰੀਏ ਦੇ ਵਿੱਚ, ਜਿਹੜਾ ਘੱਗਰ ਪੈਂਦਾ ਨੇੜੇ, ਪਰ ਘੱਗਰ ਦਾ ਪਾਣੀ ਤਾਂ ਨਹੀਂ ਮਾਰ ਕਰ ਰਿਹਾ ਵੈਸੇ ਇੱਥੇ, ਪਰ ਲਗਾਤਾਰ ਮੀਂਹ ਪੈਣ ਦੇ ਨਾਲ ਜਿਹੜਾ ਇਹ ਇੱਕ ਕਮਰਾ ਸੀ ਵਿਚਾਰਿਆਂ ਦਾ, ਬਾਬਾ ਬਜ਼ੁਰਗ ਨੇ ਬਣਾਇਆ ਹੋਇਆ, ਇਹ ਕਮਰੇ ਦੀ ਪੂਰੀ ਦੀ ਪੂਰੀ ਛੱਤ ਆ ਜਿਹੜੀ ਉਹ ਡਿੱਗ ਚੁੱਕੀ ਆ। ਤੁਸੀਂ ਦੇਖ ਸਕਦੇ ਹੋ ਇਹ ਛੱਤ ਸੀਗੀ, ਇਹ ਪੁਰਾਣੇ ਸਮੇਂ 'ਚ ਸਧੀਰਾਂ ਪਾਈਆਂ ਜਾਂਦੀਆਂ ਸੀ ਜਿਹੜੀਆਂ, ਸਧੀਰ ਉਹ ਪਾਇਆ ਹੋਇਆ ਸੀ, ਉਹ ਸਧੀਰ ਸੀਗੇ ਅਤੇ ਉਹ ਦੋਨੇ ਟੁੱਟ ਗਏ ਸਧੀਰ ਅਤੇ ਛੱਤ ਡਿੱਗ ਪਈ ਹੈ। ਸ਼ੁਕਰ ਇੰਨਾ ਕਿ ਕੋਈ ਨੁਕਸਾਨ ਨਹੀਂ ਹੋਇਆ, ਮਾਤਾ ਜੀ ਅੰਦਰ ਨਹੀਂ ਹੈਗੇ ਸੀ, ਕਨਾਲ ਆ ਉੱਪਰ ਟਾਇਲ ਬੱਤਾ ਸੀ ਆ, ਕਮਰਾ ਇੱਕ ਛੋਟਾ ਸਾਰਾ ਚੋਂ ਰਿਹਾ ਇਹ ਸੀ, ਅੰਦਰ ਨਹੀਂ ਸੀਗੀ, ਆ ਸਾਰਾ ਫੁੱਟ ਚੁੱਕਿਆ, ਪਹਿਲਾਂ ਵੀ ਨੀਵਾਂ ਹੋਇਆ ਵਾ। ਇੰਨੀ ਕੁ ਜਗ੍ਹਾ ਬਸ, ਪੂਰੇ ਘਰ ਦੀ ਜਗ੍ਹਾ ਹੀ ਇਹੀ ਹੈ। ਅਤੇ ਇਹਦੇ ਵਿੱਚ ਜਿਹੜਾ ਛੱਤ ਤੁਸੀਂ ਮੈਂ ਤੁਹਾਨੂੰ ਦਿਖਾ ਰਿਹਾ ਜਿਹੜਾ ਟੁੱਟਿਆ, ਆਹ ਸਧੀਰ ਆ, ਜਿਹਨੂੰ ਪਹਿਲਾਂ ਅਸੀਂ ਵਾਲੇ ਕਹਿੰਦੇ, ਸਧੀਰ ਕੱਟ ਕੇ ਆਹ ਸਧੀਰ ਆ ਖੜ੍ਹਿਆ, ਇਹ ਪਾਇਆ ਹੋਇਆ ਸੀਗਾ, ਇਹ ਡਿੱਗਿਆ। ਅਤੇ ਦੂਜਾ ਇਹਦੇ ਨਾਲ ਜਿਹੜਾ ਟੁੱਟਿਆ ਹੋਇਆ ਇਹ ਸਧੀਰ ਸੀਗਾ, ਤੁਸੀਂ ਦੇਖ ਸਕਦੇ ਹੋ ਟੁੱਟਿਆ ਹੋਇਆ, ਦੋ ਹੋ ਗਏ ਟੋਟੇ, ਇਹ ਦੋਨੇ ਆਹ ਪਏ ਆ। ਅਤੇ ਮੈਂ ਬਾਬਾ ਜੀ ਨੂੰ ਵੀ ਤੁਹਾਡੇ ਨਾਲ ਗੱਲ ਕਰਾਊਂਗਾ, ਦਿਖਾਵਾਂਗੇ, ਬਾਬਾ ਜੀ ਬੈਠੇ ਨੇ, ਮਾਤਾ ਜੀ ਹੁਣ ਇੱਧਰ ਹੀ ਗਏ ਹੋਏ ਆ। ਅਤੇ ਜਿਹੜਾ ਅਸੀਂ ਗੱਲਬਾਤ ਤੋਂ ਪਤਾ ਲੱਗਿਆ ਕਿ ਬਾਬਾ ਜੀ ਵਿਚਾਰੇ ਨਰੇਗਾ ਦਾ ਕੰਮ ਕਰਕੇ, ਇਹਨਾਂ ਦੇ ਕੋਈ ਬੇਟਾ ਨਹੀਂ ਹੈਗਾ, ਬੇਟਾ ਨਹੀਂ ਕੋਈ ਵੀ ਹੈਗਾ, ਇੱਕ ਸਿਰਫ ਧੀ ਸੀ, ਉਹ ਵਿਆਹੀ ਹੋਈ ਆ ਅਤੇ ਮੀਆਂ ਬੀਵੀ ਦੋਨੇ ਬਜ਼ੁਰਗ ਨੇ ਵਿਚਾਰੇ, ਥੋੜ੍ਹੀ ਬਹੁਤੀ ਰੋਟੀ ਕਮਾ ਕੇ ਬਸ ਨਰੇਗਾ 'ਚ ਮਾੜਾ ਮੋਟਾ ਕੰਮ ਕਰਕੇ, ਕਿਉਂਕਿ ਮੈਂ ਤੁਹਾਨੂੰ ਹੁਣੇ ਬਾਬਾ ਜੀ ਦੇ ਵੀ ਨਾਲ ਗੱਲ ਕਰਾਊਂ, ਦਿਖਾਵਾਂਗੇ। ਬਿਲਕੁਲ ਵਿਚਾਰੇ ਬਜ਼ੁਰਗ ਨੇ, ਕੰਮ ਨਹੀਂ ਹੁੰਦਾ, ਗੰਭੀਰ ਬਿਮਾਰੀ ਦੇ ਨਾਲ ਪੀੜਤ ਨੇਗੇ, ਦਵਾਈ ਖਾਂਦੇ ਆ। ਆਹ ਤੁਸੀਂ ਘਰ ਸਾਰਾ ਦੇਖ ਸਕਦੇ ਹੋ। ਇਹ ਜਿਹੜਾ ਨਾਲ ਵਾਲਾ ਇਹ ਇੱਕ ਛੋਟੀ ਜਿਹੀ ਇੱਕ ਪੜਛੱਤੀ ਟਾਈਪ ਜਾਂ ਨਾਲ ਆ ਬਣਿਆ ਹੋਇਆ, ਇਹਦੇ ਉੱਪਰ ਵੀ ਕਾਗਜ਼ ਪਾਇਆ, ਉਹ ਵੀ ਇੱਥੇ ਨੌਜਵਾਨ ਮੁੰਡਿਆਂ ਨੇ ਕਿਸੇ ਨੇ ਕਾਗਜ਼ ਜਿਹੜਾ ਪਾਇਆ ਹੈਗਾ, ਆਹ ਪਾਈਪਾਂ ਲਾ ਕੇ ਇਹ ਖੜ੍ਹਾਇਆ ਹੋਇਆ ਸਾਰਾ। ਇੰਨੀ ਕੁ ਜਗ੍ਹਾ ਜਿੰਨੀ ਤੁਸੀਂ ਦੇਖ ਰਹੇ ਹੋ, ਇਹੀ ਜਗ੍ਹਾ ਗੀ। ਅਤੇ ਇਹਦੇ ਵਿੱਚ ਵੀ ਜਿਹੜਾ ਸਾਰਾ ਪਾਣੀ ਆ, ਆਹ ਛੱਤ ਬਾਬਾ ਜੀ ਦੱਸ ਰਹੇ ਅੱਜ ਦਿਨ ਥੋੜ੍ਹਾ ਸਾਫ਼ ਹੈ, ਆਹ ਤੁਸੀਂ ਦੇਖ ਸਕਦੇ ਹੋ ਇਹ ਪੂਰੀ ਦੀ ਪੂਰੀ ਛੱਤ ਚੋਂ ਰਹੀ ਆ ਹਰ ਪਾਸਿਆਂ ਤੋਂ। ਆਹ ਤੁਸੀਂ ਦੇਖ ਸਕਦੇ ਹੋਗੇ ਸਾਰੀ ਛੱਤ, ਹੋ ਸਕਦਾ ਵੀਡੀਓ ਤੁਸੀਂ ਦੇਖ ਰਹੇ ਹੋ ਤੁਹਾਨੂੰ ਸਾਫ਼ ਦਿਖ ਰਹੀ ਹੋਵੇ, ਸਾਰੀ ਭਿੱਜੀ ਹੋਈ ਹੈ, ਥੱਲੇ ਤੱਕ ਪਾਣੀ ਆਉਂਦਾ।
ਇਹ ਬਾਬਾ ਜੀ ਕਹਿੰਦੇ ਕੱਲ੍ਹ ਜਿਹੜਾ ਪਰਸੋਂ ਜਦੋਂ ਮੀਂਹ ਪੈ ਰਿਹਾ ਸੀ ਉਦੋਂ ਕਾਗਜ਼ ਪਾਇਆ ਸੀ। ਆਹ ਤੁਸੀਂ ਹਾਲਾਤ ਦੇਖ ਸਕਦੇ ਹੋ, ਉੱਧਰੋਂ ਜਿਹੜਾ ਪਾਣੀ ਆਉਂਦਾ ਇਹਦੇ ਵਿੱਚੋਂ ਦੀ ਉੱਧਰਲਾ ਪਾਣੀ ਸਾਰਾ ਵਿੱਚੋਂ ਦੀ ਆ ਵੱਟ ਪਾਈ ਹੋਈ ਹੈ। ਕੋਈ ਵਿਚਾਰੇ ਸਿਰਫ ਅ, ਦੋ ਬਾਬਾ ਕਹਿੰਦਾ ਮੰਜੇ, ਇੱਕ ਇਹ ਆ, ਅਤੇ ਬਹੁਤ ਜ਼ਿਆਦਾ ਨਾਜ਼ੁਕ ਹਾਲ। ਆਹੀ ਸਮਾਨ ਆ ਜਿਹੜਾ ਤੁਸੀਂ ਦੇਖ ਸਕਦੇ ਹੋ, ਹੋਰ ਕੁਝ ਇਹ ਬਾਬਾ ਜੀ ਕਹਿੰਦੇ ਹੈ ਵੀ ਨਹੀਂ ਸਾਡੇ, ਆਹੀ ਇੰਨਾ ਕੀ ਸਮਾਨ ਆ, ਮੰਜਾ ਤੁਸੀਂ ਦੇਖ ਸਕਦੇ ਹੋ। ਬੜੇ ਮਾੜੇ ਹਾਲਾਤ ਨੇ। ਜਿੰਨੇ ਇਸ ਵੀਡੀਓ ਨੂੰ ਸਾਡੇ ਦਾਨੀ ਸੱਜਣ, ਸਮਾਜ ਸੇਵੀ ਸੰਸਥਾਵਾਂ ਜਾਂ ਸਾਡੇ ਪ੍ਰਸ਼ਾਸਨ ਵਾਲੇ ਕੋਈ ਵੀ ਇਸ ਚੀਜ਼ ਦਾ ਜਿਹੜਾ ਹੱਲ ਉਹ ਕਰ ਸਕਦੇ ਆ ਤਾਂ ਜ਼ਰੂਰ ਇਸ ਚੀਜ਼ ਵੱਲ ਗੌਰ ਕੀਤੀ ਜਾਵੇ। ਮੈਂ ਵੀ ਖੁਦ ਜਿਹੜੀ ਡੈਮੋਕ੍ਰੈਟਿਕ ਟੀਚਰ ਫਰੰਟ ਦਾ ਇੱਕ ਗਰੁੱਪ ਬਣਿਆ, ਉਹਦੇ ਵਿੱਚ ਵੀ ਇਸ ਵੀਡੀਓ ਨੂੰ ਜ਼ਰੂਰ ਮੈਂ ਸ਼ੇਅਰ ਕਰੂੰ, ਗੱਲਬਾਤ ਵੀ ਕਰਾਂਗੇ ਕਿ ਇਸ ਮ- ਅ, ਜਿਹੜਾ ਬਾਬਾ ਜੀ ਦਾ ਛੋਟਾ ਜਿਹਾ ਕੋਈ ਘਰ ਦਾ ਹੱਲ ਕੀਤਾ ਜਾ ਸਕੇ ਜਾਂ ਇਹਦੀ ਛੱਤ ਹੀ ਪਾਈ ਜਾ ਸਕੇ। ਆਹ ਜਿਹੜੀਆਂ ਕੜੀਆਂ ਉੱਥੋਂ ਡਿੱਗੀਆਂ ਟੁੱਟੀਆਂ ਹੋਈਆਂ ਤੁਸੀਂ ਦੇਖ ਸਕਦੇ ਹੋ, ਬਿਲਕੁਲ ਗਲੀਆਂ ਹੋਈਆਂ ਕੜੀਆਂ ਸੀ ਇਹ। ਆਹ ਫੱਟੀਆਂ ਸਾਰੀਆਂ ਡਿੱਗੀਆਂ ਨੇ, ਇੱਧਰੋਂ ਕੱਢ ਕੇ ਰੱਖ ਦਿੱਤੀਆਂ ਨੇ। ਆਹ ਤੁਸੀਂ ਇਹ ਜਿਹੜੇ ਘਰ ਦੇ ਹਾਲਾਤ ਨੇ ਪੂਰੇ ਦੇਖ ਸਕਦੇ ਹੋ, ਕਿਉਂਕਿ ਇਸ ਸਮੇਂ ਦੇ ਦੌਰਾਨ ਅਸੀਂ ਦੇਖਦੇ ਹਾਂ ਪੰਜਾਬ ਦੇ ਵਿੱਚ ਹੜ੍ਹਾਂ ਦਾ ਮਾਹੌਲ ਹੈ, ਹੜ੍ਹ ਹਰ ਪਾਸੇ ਆਏ ਹੋਏ ਆ, ਤਾਂ ਸਾਡੇ ਪੰਜਾਬੀ ਵੀਰ ਕਿੰਨਾ ਰਸਦ ਪਾਣੀ ਕਿੰਨਾ ਕੁਛ ਲੈ ਕੇ, ਕੋਈ ਥੁੜ ਨਹੀਂ ਪੰਜਾਬ ਦੇ ਵਿੱਚ, ਬਥੇਰੀਆਂ ਆਫਤਾਂ ਆਈਆਂ, ਪੰਜਾਬ ਫੇਰ ਵੀ ਉਹਨਾਂ ਨੂੰ ਝੱਲਦਾ ਅਤੇ ਦੁਬਾਰੇ ਆਪਣੇ ਸਾਥੀਆਂ ਨੂੰ, ਆਪਣੇ ਲੋਕਾਂ ਨੂੰ ਇਹ ਪੰਜਾਬੀ ਖੜ੍ਹਾ ਕਰ ਦਿੰਦੇ ਆ। ਤਾਂ ਉਸੇ ਦੇ ਵਿੱਚ ਮੀਂਹ ਦੇ ਵਿੱਚ ਲਗਾਤਾਰ ਬਾਰਿਸ਼ ਪੈਣ ਦੇ ਕਰਕੇ ਜਿਹੜਾ ਇਹ ਇਹਨਾਂ ਦਾ ਘਰ ਪੂਰੀ ਤਰ੍ਹਾਂ ਆ ਵੀ ਜਿਹੜਾ ਇਹਦੇ ਬੁਰੇ ਹਾਲ ਹੋ ਚੁੱਕੇ, ਕੋਈ ਬਾਰੀ ਨਹੀਂ ਲੱਗੀ ਹੋਈ, ਇੱਦਾਂ ਦਾ ਕੱਪੜਾ ਪਾਇਆ ਹੋਇਆ। ਇਹ ਬਾਬਾ ਜੀ ਵੀ ਇਹ ਬੈਠੇ ਨੇ, ਮੈਂ ਤੁਹਾਨੂੰ ਗੱਲ ਕਰਾਉਣਾ। ਹਾਂਜੀ ਬਾਬਾ ਜੀ, ਸਤਿ ਸ਼੍ਰੀ ਅਕਾਲ ਜੀ। ਹੋਰ ਠੀਕ ਹੋ ਬਾਬਾ ਜੀ?
ਹਾਂ, ਠੀਕ ਹੈ ਜੀ।
ਅ, ਬਾਬਾ ਜੀ ਤੁਸੀਂ ਅ, ਜਿਹੜਾ ਕੰਮ ਵਗੈਰਾ ਆਪਣੇ ਘਰ ਦਾ, ਇਹ ਕੰਮ ਗੁਜ਼ਾਰਾ ਕਿਵੇਂ ਕਰਦੇ ਹੋ ਤੁਸੀਂ?
ਗੁਜ਼ਾਰਾ ਜੀ ਤੇਰੇ ਮੇਰੇ ਵਰਗੇ ਦੇ ਦਿੰਦੇ ਨੇ।
ਹਾਂਜੀ।
ਰਾਤ ਤੋਂ ਸਰਪੰਚ ਦੀ ਪੁਰਾਣਾ ਦੇ ਗਿਆ ਚਾਹ ਗੁੜਾ।
ਅੱਛਾ ਜੀ।
ਹਾਂ।
ਮਤਲਬ ਜੋ ਖਾਣ ਪੀਣ ਦਾ ਜੋ ਸਮਾਨ ਆ ਉਹ ਸਰਪੰਚ ਜਾਂ ਮੈਂਬਰ ਦੇ ਗਏ ਸੀਗੇ।
ਹਾਂ।
ਤੇ ਜਿਹੜਾ ਇਹ ਕਾਗਜ਼ ਹੈ ਇਹ ਕੌਣ ਪਾ ਕੇ ਪਿੱਛੇ ਉਹ ਡਿੱਗਿਆ?
ਕਾਗਜ਼ ਤਾਂ ਜੀ ਪ੍ਰਾਹੁਣਾ ਆਇਆ ਸੀ।
ਅੱਛਾ, ਉਹਨਾਂ ਨੇ ਪਾਇਆ, ਠੀਕ ਹੈ। ਤੇ ਇੱਕ ਜਿਹੜਾ ਪਿਛਲਾ ਘਰ ਹੈ ਉਦੋਂ ਡਿੱਗਿਆ, ਕਿੰਨੇ ਦਿਨ ਹੋ ਗਏ ਡਿੱਗੇ ਨੂੰ?
ਕਈ ਦਿਨ ਹੋ ਗਏ ਜੀ, ਅਸੀਂ ਤਾਂ ਹੈ ਨਹੀਂ ਜੀ ਇੱਥੇ।
ਅੱਛਾ, ਉਹਦੇ ਹੈ ਨਹੀਂ ਸੀ ਘਰੇ?
ਹੈ ਨਹੀਂ, ਅਸੀਂ ਵੀ ਦਫ਼ਤਰ ਦੇ ਥੱਲੇ ਵਿੱਚ ਗੱਲਾਂ ਹੁੰਦੀਆਂ ਸੀ।
ਅੱਛਾ, ਕੋਈ ਸਮਾਨ ਅੰਦਰ ਹੈਗਾ ਜੋ ਡਿੱਗਿਆ?
ਇੱਕ ਤਾਂ ਪੇਟੀ ਟੁੱਟ ਗਈ, ਇੱਕ ਮੰਜਾ ਟੁੱਟ ਗਿਆ, ਕੱਪੜੇ ਕੁੱਪੜੇ ਵਿਛਾਉਣ ਵਿਛੂਣ ਦ- ਦਬ ਗਏ ਦੇ ਵਿੱਚ।
ਅੱਛਾ। ਇੱਕ ਮੰਜਾ ਟੁੱਟ ਗਿਆ, ਕੱਪੜੇ ਸਾਰੇ ਵਿਛਾਉਣ ਵਾਲੇ। ਅੱਛਾ ਜੀ।
ਜੋ ਭੈਣ ਭਾਈਆਂ ਨੇ ਸਾਤੋਂ ਪਹਿਰਾ ਕੱਢ ਕੇ ਉਹ ਮੇਰੀ ਮਾਸੀ ਦਾ ਮੁੰਡਾ ਉੱਥੇ ਰੱਖ ਲਿਆ।
ਅੱਛਾ, ਗੁਆਂਢੀਆਂ ਨੇ ਉਹਨਾਂ ਤੋਂ ਰੱਖਤਾ।
ਹਾਂ।
ਅੱਛਾ, ਤੁਹਾਡੇ ਕੀ ਬਿਮਾਰੀ ਹੈ? ਤੁਹਾਨੂੰ ਤਾਂ ਕੋਈ ਦਵਾਈ ਖਾ ਰਹੇ ਹੋ ਤੁਸੀਂ?
ਦਵਾਈ ਖਾ ਰਹੇ ਹਾਂ ਜੀ, ਮੈਨੂੰ ਤਾਂ ਬਹੁਤ ਸਾਲ ਹੋ ਗਏ ਦਵਾਈ ਖਾਂਦੇ ਨੂੰ।
ਅੱਛਾ।
ਪਤਾ ਹੀ ਨਹੀਂ ਲੱਗਦਾ ਕਦੇ ਕਾਸੇ ਦੀ ਕਦੇ ਕਾਸੇ ਦੀ।
ਅੱਛਾ, ਮਤਲਬ ਬਜ਼ੁਰਗ ਉਮਰ ਵੀ ਹੋ ਗਿਆ ਹੁਣ, ਇਕੱਲੇ ਹੋ ਦੋਨਾਂ ਹਨਾ।
ਹਾਂ, ਉਮਰ
ਕੋਈ ਬ- ਬਾਬਾ ਜੀ ਬੇਟਾ ਤੁਹਾਡਾ, ਪੁੱਤ ਕੋਈ
ਹੈ ਨਹੀਂ ਜੀ, ਬੇਟਾ ਨਾ ਬੇਟੀ। ਬੇਟੀ
ਨਾ ਕੋਈ ਬਾਬਾ ਜੀ ਦੇਖੋ, ਭਾਵੁਕ ਨਹੀਂ ਹੋਣਾ, ਕੋਈ ਗੱਲ ਨਹੀਂ, ਅਸੀਂ ਤੁਹਾਡੇ ਪੁੱਤਾਂ ਦੇ ਸਮਾਨ ਹੀ ਆ, ਤੁਹਾਡਾ ਸਾਰਾ ਹੋ ਜਾਣਾ। ਇੱਥੇ ਪੰਜਾਬ ਤੋਂ ਤੁਸੀਂ ਦੇਖੋ ਸਾਰਾ ਹੜ੍ਹਾਂ ਦੇ ਵਿੱਚ ਹੜ੍ਹ ਗਿਆ, ਉੱਥੇ ਵੀ ਲੋਕ ਕਿੰਨੇ ਪਹੁੰਚ ਗਏ ਆ। ਇੱਥੇ ਕੋਈ ਕਿਸੇ ਨੂੰ ਉੱਥੇ ਭੁੱਖਾ ਨਹੀਂ ਮਰਨ ਦਿੰਦਾ। ਇੱਥੇ ਪੰਜਾਬ ਬਾਬਾ, ਤੁਸੀਂ ਪੰਜਾਬ 'ਚ ਬੈਠੇ ਹੋ, ਐਡੀ ਕੀ ਗੱਲ ਆ। ਕੋਈ ਨਹੀਂ, ਕੋਈ ਨਹੀਂ, ਤੁਸੀਂ ਦ- ਕੋਈ ਮੈਨੂੰ ਦੱਸਿਆ ਸੀਗਾ ਇਹ।
ਠੀਕ ਹੈ ਜੀ।
ਅਤੇ ਆਹ ਦੇਖੋ ਬਾਬਾ ਜੀ, ਦੇਖੋ ਜਦੋਂ ਉਹਦਾ ਗੱਲ ਆਪਾਂ ਕਹਿੰਦੇ ਹਾਂ ਬੱਚਿਆਂ ਦਾ, ਕਹਿੰਦੇ ਪੁੱਤ ਦਾ ਤਾਂਹੀਓ ਕਹਿੰਦੇ ਵੀ ਪੁੱਤ ਹੋਣਾ ਜ਼ਰੂਰੀ ਆ, ਕੱਲ੍ਹ ਨੂੰ ਸਾਂਭ ਲਏ। ਹੁਣ ਵਿਚਾਰੀ ਧੀ ਹੈ, ਧੀ ਵਿਆਹੀ ਹੋਈ ਹੈ, ਕਹਿੰਦੇ ਜਿਹੜਾ ਕਾਗਜ਼ ਆ ਪਾਇਆ ਹੋਇਆ ਉੱਪਰ, ਕਹਿੰਦੇ ਪ੍ਰਾਹੁਣਾ ਜਿਹੜਾ ਇਹਨਾਂ ਦਾ ਆਪਣਾ ਜਵਾਈ ਉਹ ਆਏ ਸੀ, ਉਹ ਕਾਗਜ਼ ਪਾ ਕੇ ਗਏ ਸੀ। ਹੁਣ ਵਿਚਾਰੇ ਉਹ ਵੀ ਹਰ ਇੱਕ ਪਰਿਵਾਰ ਤੁਹਾਨੂੰ ਦੇਖਿਆ ਉਹ ਵੀ ਗਰੀਬ ਘਰ ਨੇ, ਆਹ ਕਾਗਜ਼ ਉਹ ਉਨਾ ਕੁ ਪਾ ਗਏ ਆ। ਅਤੇ ਜਦੋਂ ਕਹਿੰਦੇ ਇਹ ਡਿੱਗੀ ਆ ਛੱਤ, ਇਹ ਆਪ ਹੈ ਨਹੀਂ ਸੀਗੀ ਅੰਦਰ ਜਦੋਂ ਡਿੱਗੀ ਆ, ਘਰੇ ਨਹੀਂ ਹੈਗੇ ਸੀ, ਮੀਂਹ ਪੈ ਰਿਹਾ ਸੀ, ਪੈਂਦੇ ਮੀਂਹ 'ਚ ਪਿੱਛੇ ਡਿੱਗਿਆ। ਮੰਜਾ ਸੀ ਅਤੇ ਇੱਕ ਕੁਝ ਕੱਪੜੇ ਸੀਗੇ, ਆਹ ਟ- ਉਹ ਜਿਹੜਾ ਇੱਧਰ ਸੰਦੂਕ ਪਿਆ ਇਹ ਸੀ, ਉਦੋਂ ਸਾਰਾ ਡਿੱਗਿਆ, ਪੂਰੀ ਤਰ੍ਹਾਂ ਸਾਰੇ ਡਿੱਗ ਪਿਆ ਸੀਗਾ। ਅਤੇ ਜਿਹੜਾ ਇੱਕ ਮੰਜਾ ਸੀ ਉਹ ਬਚ ਗਿਆ, ਉਹ ਇਹ ਪੜਛੱਤੀ ਬਣੀ ਹੋਈ ਆ ਉਹਦੇ ਥੱਲੇ ਸੀ, ਪੜਛੱਤੀ ਕਰਕੇ ਉਹ ਬਚ ਗਿਆ। ਦੇਖੋ ਸਾਰਿਆਂ ਨੂੰ ਮੈਂ ਬੇਨਤੀ ਕਰੂੰਗਾ ਕਿ ਹਾਲ ਜਿਹੜੇ ਅਸੀਂ ਦੇਖ ਰਹੇ ਹਾਂ ਬੜੇ ਹਾਲਾਤ ਮਾੜੇ ਆ, ਪੰਜਾਬ ਦੇ ਵਿੱਚ ਬੜਾ ਕੁਛ ਹੋਰ ਹੋ ਰਿਹਾ। ਤੁਸੀਂ ਇਹ ਘਰ ਦੇ ਪੂਰੇ ਹਾਲਾਤ ਦੇਖ ਰਹੇ ਹੋ। ਤਾਂ ਜੋ ਵੀ ਇਸ ਵੀਡੀਓ ਨੂੰ ਦੇਖ ਰਿਹਾ, ਜ਼ਰੂਰ ਮੈਂ ਕਹਿੰਦਾ ਜਿਵੇਂ ਵੀ ਹੋ ਸਕਦਾ ਇਹਦੀ ਮਦਦ ਬਾਬਾ ਜੀ ਦੀ ਜ਼ਰੂਰ ਕਰੀਏ ਆਪਾਂ। ਅਸੀਂ ਆਪ ਵੀ ਤਿਲ ਫੁੱਲ ਸਹਾਇਤਾ ਹਰ ਪੱਖੋਂ, ਕਿਉਂਕਿ ਅਸੀਂ ਪਹਿਲਾਂ ਹੀ ਕਿਹਾ ਸੀਗਾ, ਪਹਿਲਾਂ ਵੀ ਅਸੀਂ ਇੱਕ ਇੱਦਾਂ ਦੀ ਵੀਡੀਓ ਪਾਈ ਸੀ, ਉਦੋਂ ਮੈਂ ਉਹਨਾਂ ਵੀਰਾਂ ਦਾ ਧੰਨਵਾਦ ਕਰਦਾ, ਤੁਰੰਤ ਹੀ ਇੱਕ ਮਹੀਨੇ ਦੇ ਅੰਦਰ ਅੰਦਰ ਹੀ ਸਾਰਾ ਕੰਮ ਉਹਨਾਂ ਦਾ ਹੋ ਗਿਆ ਸੀ। ਉਦੋਂ ਪਿੰਡ ਮੰਘਾਣੀਆਂ ਮੇਰੇ ਪਿੰਡ ਹੀ ਪ੍ਰੋਬਲਮ ਆ ਗਈ ਸੀ। ਤਾਂ ਇਸ ਕਰਕੇ ਅਸੀਂ ਇੰਨਾ ਕੁਛ ਪੰਜਾਬ ਕਰ ਰਿਹਾ ਤਾਂ ਅਸੀਂ ਇੱਧਰ ਵੀ ਧਿਆਨ ਦੇਣ ਦੀ ਲੋੜ ਹੈ, ਕਿਉਂਕਿ ਜਿੱਥੇ ਹੜ੍ਹ ਆਏ ਹੋਏ ਆ ਉੱਥੇ ਤਾਂ ਬੁਰਾ ਹਾਲ ਹੈਗਾ ਹੀ ਹੈਗਾ, ਪਰ ਜਿੱਥੇ ਹੜ੍ਹ ਨਹੀਂ ਆਏ, ਪਰ ਪਾਣੀ ਦੂਜਾ ਹੜ੍ਹਾਂ ਦਾ ਨਹੀਂ ਆ ਮਾਰ ਪਾ ਰਿਹਾ, ਪਰ ਲਗਾਤਾਰ ਮੀਂਹ ਪੈਣ ਕਰਕੇ ਗਰੀਬ ਲੋਕਾਂ ਦੇ ਘਰਾਂ ਦੀਆਂ ਜਿਹੜੀਆਂ ਛੱਤਾਂ ਨੇ ਉਹ ਇੱਦਾਂ ਹੀ ਡਿੱਗੀ ਜਾਂਦੀਆਂ, ਲਗਾਤਾਰ ਛੱਤਾਂ ਚੋਂ ਰਹੀਆਂ ਨੇ। ਤਾਂ ਇਹ ਬੜਾ ਬੁਰਾ ਹਾਲ ਹੈ, ਸਾਨੂੰ ਹਰ ਪਾਸੇ ਧਿਆਨ ਦੇ। ਮੈਂ ਦਾਨੀ ਸੱਜਣਾਂ ਨੂੰ ਬੇਨਤੀ ਕਰੂੰਗਾ ਜ਼ਰੂਰ ਇਸ ਵੀਡੀਓ ਵੱਲ ਗੌਰ ਕਰਕੇ ਇਹਨੂੰ ਆਪਣੇ ਉਹਨਾਂ ਸਾਥੀਆਂ ਤੱਕ ਜ਼ਰੂਰ ਦੱਸੋ ਤਾਂ ਕਿ ਇਹਨਾਂ ਦੀ ਮਦਦ ਹੋ ਸਕੇ। ਗੋਵਿੰਦਰ ਸਿੰਘ, ਗੁਰਵਿੰਦਰ ਸਿੰਘ, ਕੀ ਨਾਮ ਬਾਬਾ ਜੀ ਤੁਹਾਡਾ? ਨਾਮ ਪੂਰਾ ਕੀ ਹੈ?
ਗਮਿੰਦਰ ਸਿੰਘ ਹੈ ਜੀ।
ਗੋਮਿੰਦਰ ਸਿੰਘ, ਗੋਮਿੰਦਰ ਸਿੰਘ ਬਾਬਾ ਜੀ ਦੇ ਨਾਮ ਹੈ। ਇਹਨਾਂ ਕੋਲੇ ਬਾਬਾ ਜੀ ਫੋਨ ਹੈਗਾ ਤੁਹਾਡੇ ਕੋਲੇ ਨੰਬਰ ਕੋਈ?
ਹਾਂ, ਛੋਟਾ ਹੈ।
ਛੋਟਾ ਫੋਨ? ਅੱਛਾ, ਨੰਬਰ ਵਾਲਾ ਫੋਨ ਛੋਟਾ ਹੈਗਾ। ਬਾਬਾ ਜੀ ਤੋਂ ਮੈਂ ਨੰਬਰ ਲੈ ਕੇ, ਆਹ ਫੋਨ ਹੈਗਾ ਬਾਬਾ ਜੀ ਕੋਲੇ, ਇਹ ਮੈਂ ਨੰਬਰ ਲੈ ਕੇ ਇਸ ਦੇ ਉੱਪਰ ਨੰਬਰ ਵੀ ਬਾਬਾ ਜੀ ਦਾ ਨੰਬਰ ਹੀ ਪਾਊਂਗਾ। ਇਹਨਾਂ ਨਾਲ ਸੰਪਰਕ ਕਰਕੇ ਕਾਲ ਵੀ ਤੁਸੀਂ ਕਰ ਸਕਦੇ ਹੋਗੇ। ਇਹ ਪਿੰਡ ਹੈਗਾ ਬਹਾਦਰਪੁਰ, ਜ਼ਿਲ੍ਹਾ ਮਾਨਸਾ ਦੇ ਅੰਦਰ ਹੈ, ਤਹਿਸੀਲ ਜਿਹੜੀ ਹੈਗੀ ਹੈ ਬੁਢਲਾਡਾ। ਤਾਂ ਜ਼ਰੂਰ ਇਸ ਚੀਜ਼ ਦਾ ਧਿਆਨ ਦਿੱਤਾ ਜਾਵੇ, ਇਸ ਨੂੰ ਇਹਦਾ ਬਾਬਾ ਜੀ ਦਾ ਹੱਲ ਹੋ ਸਕੇ, ਛੋਟਾ ਜਿਹਾ ਘਰ ਬਣ ਸਕੇ। ਇਹ ਇੰਨਾ ਕਿ ਵੀ ਇੱਕ ਚੀਜ਼ ਹੋਰ ਦੱਸੀ ਅਸੀਂ, ਆਹ ਨਾਲ ਮੇਰੇ ਮੁੰਡਾ ਮੈਂਬਰ ਸਾਹਿਬ ਇੱਥੋਂ ਆਏ ਨੇ, ਇਹਨਾਂ ਨੇ ਇੱਕ ਚਿੱਠੀ ਪਾ ਕੇ ਡੀ ਸੀ ਸਾਹਿਬ ਨੂੰ ਵੀ ਭੇਜੀ ਹੈਗੀ, ਇੱਕ ਚਿੱਠੀ ਲਿਖੀ ਹੈ, ਰਜਿਸਟਰੀ ਕਰਵਾਈ ਹੈ ਮਾਨਸਾ ਨੂੰ ਕਿ ਇਹਦਾ ਕੋਈ ਹੱਲ ਕੀਤਾ ਜਾਵੇ। ਪਰ ਇਹ ਗੱਲ ਜਿਹੜੀਆਂ ਸਾਈਡਾਂ 'ਤੇ ਕੰਧਾਂ ਨੇ, ਇਹ ਸਾਰੇ ਗੁਆਂਢੀ ਘਰਾਂ ਦੇ ਨਾਲ ਸਾਂਝੀਆਂ ਨੇ। ਕਹਿਣ ਦਾ ਮਤਲਬ ਤਿੰਨੇ ਪਾਸੇ ਕੰਧਾਂ ਬਣੀਆਂ ਹੋਈਆਂ ਨੇ, ਸਿਰਫ ਇੱਥੋਂ ਚੱਕ ਕੇ ਇੱਕ ਲੈਂਟਰ ਹੀ ਪੈਣਾ ਗਾ।
ਕੰਧਾਂ ਸਾਂਝੀਆਂ ਨੇ। ਬਾਬਾ ਜੀ ਤੋਂ ਪੁੱਛਿਆ ਕਿ ਸਾਂਝੀਆਂ ਕੰਧਾਂ ਨੇਗੀਆਂ, ਕੋਈ ਚੱਕਰ ਤਾਂ ਨਹੀਂ ਪੈਣਾ ਵੀ ਜੇਕਰ ਉੱਪਰ ਲੈਂਟਰ ਪੈਂਦਾ। ਇਹ ਕੰਧਾਂ ਸਾਰੀਆਂ ਸਾਂਝੀਆਂ ਨੇ ਪਹਿਲਾਂ ਦੀਆਂ ਪੁਰਾਣੀ। ਇੰਨੀ ਕੀ ਜਗ੍ਹਾ ਆਹੀ ਸਾਰੀ, ਮੇਰਾ ਖਿਆਲ ਆ ਅੱਠ ਕੁ ਫੁੱਟ ਚੌੜੀ ਜਗ੍ਹਾ ਹੈ ਇਹ। ਅਤੇ ਜ਼ਰੂਰ ਦੋਸਤੋ ਇਸ ਚੀਜ਼ ਦਾ ਬਾਬਾ ਜੀ ਦਾ ਆਪਾਂ ਫਾਇਦਾ ਕਰੀਏ, ਇੱਕ ਛੋਟਾ ਜਿਹਾ ਘਰ ਬਣ ਜੇ। ਤਾਂ ਇਸ ਵੀਡੀਓ ਨੂੰ ਦੇਖਣ ਦੇ ਲਈ ਅਤੇ ਆਪਣੇ ਤੁਹਾਡਾ ਬਹੁਤ ਬਹੁਤ ਧੰਨਵਾਦ, ਇਸ ਉਮੀਦ ਦੇ ਨਾਲ ਕਿ ਤੁਸੀਂ ਜ਼ਰੂਰ ਇਸ ਗੱਲ ਵੱਲ ਗੌਰ ਕਰਕੇ, ਅਸੀਂ ਪਰਸਨਲ ਤੌਰ 'ਤੇ ਹੀ ਫੋਨ ਕਰਕੇ ਮੈਂ ਕਹਿਣਾ ਹੀ ਆ, ਅਤੇ ਜ਼ਰੂਰ ਇਸ ਚੀਜ਼ ਦਾ ਆਪਾਂ ਹੱਲ ਕਰੀਏ। ਮੈਂ ਮੋਬਾਇਲ ਨੰਬਰ ਬਾਬਾ ਜੀ ਦੇ ਉੱਪਰ ਲਿਖ ਦੇਣਾ। ਧੰਨਵਾਦ।